ਹਾਂਜੀ, ਕੀ ਹਾਲ ਚਾਲ ਆ ਦੋਸਤੋ ਜੀ? ਹੋਰ ਕਿੱਦਾਂ, ਠੀਕ ਠਾਕ ਜੋ? ਤੇ ਅੱਜ ਹੈਗਾ ਜਗ੍ਹਾ ਤੇ ਮੇਲਾ, ਉੱਥੇ ਇੱਥੇ ਅਖੰਡ ਪਾਠ ਰੱਖਿਆ ਸੀਗਾ। ਤੇ ਬਣੇ ਰਹੋ ਬਲੌਗ ਨਾਲ ਤੁਸੀਂ ਵੀ, ਤੇ ਦਿਖਾਉਣੇ ਤੁਹਾਨੂੰ ਮੇਲਾ, ਰੌਣਕ ਮੇਲਾ ਐਨ ਪੂਰਾ। ਤੇ ਬਾਕੀ ਮਿਲਦੇ ਆਂ ਫਿਰ।
ਉਹ ਯਾਰ ਚੱਕਰ ਦੇ ਵਿੱਚ ਆ।
ਆਹ ਦੇਖੋ ਬਾਬੇ, ਕਿੰਨਾ ਸੋਹਣਾ ਆ ਕੁੱਤਾ ਸਾਡਾ ਰੋਬਰ। ਉਹਦੇ ਹੈਂ ਹੈਂ ਸਕੂਟਰੀ ਜਈ। ਓਏ ਰੋਬਰ, ਰੋਬਰ, ਰੋਬਰ। ਠੰਡੇ ਵਾਲਾ ਤਾਂ ਆ ਗਿਆ ਸੀ ਬਾਬੇ ਉਹ, ਤੇ ਰੱਖ ਦਿੱਤੀਆਂ, ਹੁਣ ਠੰਡੀਆਂ ਹੋਣੀਆਂ। ਮੈਂ ਕਿਹਾ ਚੱਲ ਹੁਣ ਜਾਈਏ, ਹੁਣ ਸੇਵਾ ਕਰ ਲਈਏ ਜਾ ਕੇ। ਬਾਜ ਸੁਣਿਆ ਬਾਬੇ ਪਾਠ, ਦੇਖੋ ਕਿੰਨੀ ਵਧੀਆ ਆਉਂਦੀ ਹੈ ਨਾ, ਕਿੰਨਾ ਵਧੀਆ ਲੱਗਦਾ। ਲਓ ਜੀ, ਬ੍ਰੈਡ ਪਕੌੜਾ, ਫਿੰਗਰ ਇੱਧਰ ਚੱਕੋ। ਆਹ ਮੁੰਡਾ ਚਲੋ ਜੀ। ਕਿੱਦਾਂ ਫੇ? ਬਾਤ ਵਧੀਆ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਲਓ ਜੀ, ਤੁਸੀਂ ਦੇਖ ਸਕਦੇ ਆ ਸੰਗਤ ਦਾ ਰਸ਼ ਕਿੰਨਾ ਇੱਥੇ ਵੀ। ਆ ਜਾਓ ਜੀ। ਲਓ ਜੀ, ਆਈਸਕ੍ਰੀਮ ਦਾ ਲੰਗਰ। ਚਲੋ ਜੀ।
ਫੇਰ ਅੱਜ
ਨਾ।
ਮੈਂ ਤਾਂ ਬਲੌਗ ਨਾਲ ਮੈਂ ਕਿਹੜਾ ਗੱਲ ਕੀਤੀ, ਹੋਰ ਸਿਹਤਾਂ ਮੈਂ ਕਿਹਾ ਠੀਕ ਆ, ਇਹ ਪੁੱਛਿਆ।
ਓਕੇ ਓਕੇ ਭਾਈ, ਸਹੀ ਆ।
ਹਾਂ, ਰਾਤੀ ਕਿੱਦਾਂ ਹੱਟ ਹੁੰਦੀ ਨਾ ਪੂਰੀ ਵੇ, ਖੇਡੀ ਤਾਸ਼ ਰਾਤੀ?
ਆਹੋ। ਆਹੋ। ਹਾਂ।
ਰਾਤੀ ਉਹਦੇ ਕਹਿੰਦਾ ਸੀ ਜਿਹੜਾ ਜਿਹੜਾ ਬੱਚੇ ਦਿੰਦਾ ਸੀ।
ਉਹ ਪਤਾ ਨੀ ਕਿੱਥੇ ਗਿਆ।
ਇੱਥੇ ਹੀ ਹੋਣਾ।
ਉਹ ਰੈਡ ਵਾਲਾ ਕਹਿੰਦਾ ਉਹ ਉਧਰ ਨੂੰ ਬਾਈ ਮਾਰ ਮਾੜਿਆ ਕੈਮਰਾ ਯਾਰ, ਉਹ ਆ ਗਿਆ। ਆ ਰਹੇ ਹੁੰਦਾ ਆ ਦੇ
ਨਹੀਂ ਜਾਣਾ, ਜਾਣਾ ਦੇਖਣਾ ਉਹਨੂੰ ਛੱਡ, ਜਾਣਾ ਦੇਖਣਾ ਅੱਜ ਮੈਚ।
ਕਿੱਥੇ? ਆਹੋ।
ਲੈ ਵੀ ਆ ਰਿਹਾ ਮੁੰਡਾ ਸਾਡੇ ਪਿੰਡ ਦਾ, ਬੈਟ ਬਾਲ ਕਬੱਡੀ ਪਹਿਲੀ ਇਹਦੀ ਆ। ਤਿਆਰ ਹੋ ਜਾਓ, ਇਹਨੂੰ ਵੀ ਦੇਖੋ ਸਾਰੇ ਜਾਣੇ। ਆ ਗਿਆ ਕਿ ਮੜਾ ਕਹਿ ਦੇਗਾ ਆ ਗਿਆ ਅੱਜ। ਮੈਂ ਖੁਰਦਪੁਰ ਹੋ ਕੇ ਆਉਣਾ ਕਿ ਮਾੜਾ ਜਿਹਾ ਮੈਂ।
ਹਾਂ।
ਇਹ ਦੇਖੀ ਕਬੱਡੀਆਂ ਪੈਂਦੀਆਂ। ਬੈਠੇ ਮੁੰਡੇ ਇੱਧਰ ਵੀ। ਹਾਂਜੀ ਮਿੱਤਰੋ, ਕੱਪੜੇ ਬਦਲ ਕੇ ਆਇਆ ਮੈਂ ਵੀ ਫੇਰ ਦੁਬਾਰਾ ਜਗ੍ਹਾ ਤੇ, ਸਮਾਨ ਇਕੱਠਾ ਕਰਨਾ ਫੇਰ, ਭਾਂਡੇ ਆ ਹੋਰ ਕਈ ਕੁਛ ਆ ਰੱਖ ਦਈਏ। ਤੇ ਇਹ ਕਰਦੇ ਐਂਡ ਵਲੌਗ। ਪਾਣੀ ਮਿੱਠਾ ਮਿੱਠਾ ਹੋ ਗਿਆ।
ਜੀਰਾ ਪੈ ਗਿਆ, ਜੀਰਾ ਪੈ ਗਿਆ।
ਇਹ ਨਹੀਂ।
ਨੇਪਾਲੀ ਆ ਵੀ ਆਇਆ ਹੋਣਾ।
ਹਾਂਜੀ ਬਾਬਿਓ, ਹੋਰ ਫੇਰ ਆ ਗਿਆ ਸੀ ਘਰ ਮੈਂ। ਵਧੀਆ ਸੀ ਕਬੱਡੀਆਂ ਤਾਂ ਚੱਲਦਾ ਸੀ ਹਲੇ ਮੈਚ, ਫੇਰ ਮੈਂ ਆ ਗਿਆ ਟਾਈਮ ਸਿਰ ਹੀ, ਕਿਉਂਕਿ ਚਾਰ ਪੰਜ ਦਿਨ ਹੋ ਗਏ ਚੰਗੀ ਸੌਂ ਵੀ ਨਹੀਂ ਹੋਇਆ ਨਾ, ਉੱਥੇ ਜਗ੍ਹਾ ਕਰਕੇ ਪਾਠ ਰੱਖਿਆ ਸੀ ਨਾ। ਅਤੇ ਮੈਂ ਕਿਹਾ ਹੁਣ ਚੱਲੀਏ ਟਾਈਮ ਸਿਰ ਅਤੇ ਸੌਂਈਏ ਹੁਣ। ਮੈਂ ਕਿਹਾ ਫਿਰ ਜਾ ਕੇ ਨੀਂਦ ਪੂਰੀ ਕਰ ਲਈਏ। ਅਤੇ ਬਾਕੀ ਦੇਖਿਓ ਵਲੋਗ ਪੂਰਾ। ਜਿਹੜੇ ਨਵੇਂ ਦੇਖਦੇ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ, ਠੀਕ ਹੈ, ਵੀਡੀਓ ਨੂੰ। ਓਕੇ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।